ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਲੈਸਸ ਨਾਲ ਡਿਜ਼ਾਈਨਿੰਗ ਕਰਨੀ। ਸ਼ੋਰਟ ਵੀਡੀਓ ਦੀ ਆਲਰੇਡੀ ਮੈਂ ਚੈਨਲ ਤੇ ਪਾ ਦਿੱਤੀ ਸੀਗੀ। ਹੁਣ ਲੌਂਗ ਵੀਡੀਓ 'ਚ ਮੈਂ ਕਿਹਾ ਤੁਹਾਨੂੰ ਪੂਰਾ ਪ੍ਰੋਪਰ ਸਮਝ ਆਵੇ, ਕਈ ਵਾਰੀ ਸ਼ੋਰਟ ਵੀਡੀਓ ਦੇ ਵਿੱਚ ਪੂਰਾ ਸਮਝ ਨਹੀਂ ਆਉਂਦਾ। ਸੋ ਪਹਿਲਾਂ ਤਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕੀਤਾ ਹੋਇਆ ਹੈ ਤੇ ਆਪਾਂ 1.5 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਤੁਸੀਂ ਬਾਂਹ ਦੇ ਬਿਲਕੁਲ ਜਿੱਥੇ ਮੋਹਰੀ ਵਾਲੀ ਸਾਈਡ ਹੁੰਦੀ ਹੈ, ਥੋੜ੍ਹਾ ਜਿਹਾ ਕੱਪੜਾ ਛੱਡਦੇ ਹੋਏ ਲਗਾ ਸਕਦੇ ਹੋ ਤੇ ਜਿਹੜਾ ਘੇਰਾ ਆ ਉਸ ਤੇ ਵੀ ਆਪਾਂ ਨੀਚੇ ਵਾਲੀ ਸਾਈਡ ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ। 1.5 ਇੰਚ ਤੇ ਨਿਸ਼ਾਨ ਲਗਾਇਆ ਤੇ ਕੱਪੜੇ ਨੂੰ ਡਬਲ ਫੋਲਡ ਕੀਤਾ ਹੋਇਆ। ਹੁਣ ਆਪਾਂ ਇਸ ਦੇ ਉੱਪਰ ਇਸ ਤਰ੍ਹਾਂ ਲਾਈਨ ਸਿੱਧੀ ਡਰਾਅ ਕਰਦੇ ਹੋਏ ਸਿਲਾਈ ਲਗਾ ਦੇਵਾਂਗੇ। ਅੱਜ ਸਵੇਰੇ ਸਵੇਰੇ ਮੈਂ ਆਡੀਓ ਰਿਕਾਰਡ ਕਰ ਰਹੀ ਹਾਂ, ਸੋ ਇਸ ਕਰਕੇ ਪਿੱਛੇ ਪੰਛੀਆਂ ਦੀ ਆਵਾਜ਼ ਤੇ ਮੋਰਾਂ ਦੀ ਆਵਾਜ਼ ਹੋਏਗੀ। ਜਦੋਂ ਸ਼ਾਮਾਂ ਹੋ ਜਾਂਦੀਆਂ ਫਿਰ ਸਾਡੇ ਇੱਥੇ ਜਿੰਨੇ ਵੀ ਵਹੀਕਲ ਚੱਲਦੇ ਉਹਨਾਂ ਦੀਆਂ ਆਵਾਜ਼ਾਂ ਆਉਣੀਆਂ ਸਟਾਰਟ ਹੋ ਜਾਂਦੀਆਂ। ਸੋ ਇਸ ਕਰਕੇ ਮੈਂ ਸੋਚਿਆ ਵੀ ਮਾਰਨਿੰਗ ਰਿਕਾਰਡਿੰਗ ਕਰ ਲੈਂਦੀ, ਬਟ ਪਿੱਛੇ ਹੁਣ ਪੰਛੀਆਂ ਦੀ ਆਵਾਜ਼ ਆਈ ਜਾਂਦੀ ਹੈ, ਸੋ ਉਸ ਲਈ ਜਿੱਥੇ ਹੁਣ ਮੈਂ ਲਾਈਨ ਨੂੰ ਡਰਾਅ ਕੀਤਾ ਹੈ, ਇੱਥੇ ਆਪਾਂ ਸਿਲਾਈ ਲਗਾ ਦੇਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਫਰੰਟ ਸਾਈਡ ਨੂੰ ਆਪਾਂ ਕੱਪੜੇ ਨੂੰ ਥੋੜ੍ਹਾ ਜਿਹਾ ਛੱਡਿਆ ਹੋਇਆ, ਇੱਥੇ ਆਪਾਂ ਹੋਰ ਕੋਈ ਲੈਸ ਲਗਾਵਾਂਗੇ। ਹੁਣ ਦੇਖੋ ਸਿੱਧੀ ਸਿਲਾਈ ਜਿਹੜੀ ਹੈ ਸਾਡੀ ਲੱਗ ਚੁੱਕੀ ਆ। ਇਸ ਤੋਂ ਬਾਅਦ ਤੁਸੀਂ ਪ੍ਰੈਸ ਕਰ ਲੈਣਾ, ਬਟ ਉਸ ਟਾਈਮ ਮੈਂ ਵੀਡੀਓ ਬਣਾ ਰਹੀ ਸੀ, ਸੋ ਮੈਂ ਦਿਲ ਨਹੀਂ ਕੀਤਾ ਵੀ ਉੱਠ ਕੇ ਜਾਵਾਂ ਫਿਰ ਪ੍ਰੈਸ ਕਰਾਂ ਇਹਨੂੰ। ਤੁਸੀਂ ਇਸ ਤਰ੍ਹਾਂ ਇਸ ਨੂੰ ਪੂਰਾ ਸੈੱਟ ਕਰਦੇ ਹੋਏ ਪ੍ਰੈਸ ਕਰ ਲੈਣਾ। ਪ੍ਰੈਸ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਲੈਸ ਨੂੰ ਰੱਖਾਂਗੇ। ਇੱਕ ਸਾਈਡ ਨੂੰ ਲੈਸ ਨੂੰ ਪਹਿਲਾਂ ਰੱਖਾਂਗੇ, ਗੁੰਮ ਲੈਸ ਵਾਂਗੂ ਆਪਾਂ ਇਸ ਲੈਸ ਨੂੰ ਅਟੈਚ ਕਰਾਂਗੇ, ਫਿਰ ਦੂਸਰੀ ਸਾਈਡ ਨੂੰ ਆਪਾਂ ਇਸੇ ਤਰ੍ਹਾਂ ਲੈਸ ਨੂੰ ਰੱਖਦੇ ਹੋਏ ਅਟੈਚ ਕਰਾਂਗੇ। ਜੇਕਰ ਤੁਸੀਂ ਲੈਸ ਨੂੰ ਨਹੀਂ ਅਟੈਚ ਕਰਨਾ ਚਾਹੁੰਦੇ ਤਾਂ ਇੱਥੇ ਤੁਸੀਂ ਪਾਈਪਿੰਗ ਨੂੰ ਅਟੈਚ ਕਰ ਸਕਦੇ ਹੋ, ਜੋ ਕਿ ਕਮੀਜ਼ ਦੀ ਸਲਵਾਰ ਦੇ ਨਾਲ ਦੀ ਤੁਸੀਂ ਅਟੈਚ ਕਰ ਸਕਦੇ ਹੋ। ਹੁਣ ਇਸ ਤਰ੍ਹਾਂ ਆਪਾਂ ਰੱਖਦੇ ਹੋਏ ਦੂਸਰੀ ਸਾਈਡ ਨੂੰ ਵੀ ਲੈਸ ਨੂੰ ਅਟੈਚ ਕਰ ਦੇਵਾਂਗੇ। ਜੇਕਰ ਤੁਸੀਂ ਡਿਜ਼ਾਈਨ ਨੂੰ ਬਿਲਕੁਲ ਸਿੰਪਲ ਜਿਹਾ ਰੱਖਣਾ ਚਾਹੁੰਦੇ ਆ, ਫਿਰ ਤੁਸੀਂ ਇਸੇ ਤਰ੍ਹਾਂ ਲੈਸ ਨੂੰ ਲਗਾ ਕੇ ਛੱਡ ਦੇਣਾ ਨੀਚੇ। ਜੇਕਰ ਤੁਸੀਂ ਸਿੰਪਲ ਲੈਸ ਕੋਈ ਵੀ ਲਗਾਉਣਾ ਚਾਹੁੰਦੇ ਲਗਾ ਸਕਦੇ ਹੋ, ਨਹੀਂ ਤਾਂ ਪਾਈਪਿੰਗ ਲਗਾ ਸਕਦੇ ਹੋ। ਹੁਣ ਸਾਡੀ ਇੰਨੀ ਪੱਟੀ ਬਣ ਗਈ, ਆਪਾਂ ਕਮੀਜ਼ ਦੇ ਬਿਲਕੁਲ ਐਂਡ ਤੇ ਵੀ ਇਹ ਵਾਲਾ ਡਿਜ਼ਾਈਨ ਬਣਾ ਸਕਦੇ ਹਾਂ। ਹੁਣ ਆਪਾਂ ਇਸ ਦੇ ਉੱਪਰ ਹੋਰ ਲੈਸਸ ਰੱਖ ਕੇ ਦੇਖਾਂਗੇ ਵੀ ਕਿਸ ਤਰ੍ਹਾਂ ਦਾ ਡਿਜ਼ਾਈਨ ਲੱਗਦਾ। ਪਹਿਲਾਂ ਆਪਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੀ ਜੁਆਇੰਟ ਲੈਸ ਰੱਖ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹ ਚੌੜੇ ਵਾਲੀ ਲੈਸ ਰੱਖੀ। ਜੇਕਰ ਆਪਾਂ ਥੋੜ੍ਹੀ ਜਿਹੀ ਸਿੰਪਲ ਲੁੱਕ ਚਾਹੁੰਦੇ ਹਾਂ, ਫਿਰ ਆਪਾਂ ਇਸ ਤਰ੍ਹਾਂ ਦੀ ਲੈਸ ਨੂੰ ਲਗਾ ਸਕਦੇ ਹਾਂ। ਫਿਰ ਇਸ ਤੋਂ ਬਾਅਦ ਆਪਾਂ ਇਹ ਵਾਲੀ ਲੈਸ ਨੂੰ ਰੱਖ ਕੇ ਦੇਖਿਆ, ਜਿਹੜੀ ਠੀਕ ਠਾਕ ਲੱਗਣ ਦੀ ਸੀ। ਸਭ ਤੋਂ ਐਂਡ 'ਤੇ ਜਿਹੜੀ ਲੈਸ ਰੱਖੀ ਹੈ, ਇਹ ਮੈਨੂੰ ਜ਼ਿਆਦਾ ਪਸੰਦ ਆਈ। ਜੇਕਰ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਾਉਣਾ ਚਾਹੁੰਦੇ ਤਾਂ ਬਣਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਸਕਦੇ ਹੋ ਸਬਸਕ੍ਰਾਈਬ, ਵੀਡੀਓ ਨੂੰ ਕਰ ਸਕਦੇ ਹੋ ਲਾਈਕ। ਵੀਡੀਓ ਨੂੰ ਫੁੱਲ ਵੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।